ਦੇਖੋ ਦੋਸਤੋ, ਬਹੁਤ ਵਧੀਆ ਵੀਡੀਓ ਹੈਗੀ। ਸਿੰਘ ਸਰਦਾਰ ਆ ਜਰਮਨ ਦੀ ਧਰਤੀ ਦੇ ਉੱਤੇ ਖੇਤਾਂ 'ਚ ਕੰਮ ਕਰ ਰਿਹਾ ਹੈਗਾ, ਦਾੜਾ ਪ੍ਰਕਾਸ਼ ਆ, ਸਿਰ ਤੇ ਦਸਤਾਰ ਸਜਾਈ ਹੋਈ ਆ, ਸਚਾਈ ਬਿਆਨ ਕਰਦਾ ਹੋਇਆ ਜਰਮਨ ਦੀ। ਬੱਚਿਆਂ ਨੂੰ ਨਾ ਭੇਜੋ ਇੱਧਰ, ਪੰਜਾਬ ਵਰਗਾ ਨਜ਼ਾਰਾ ਸਵਾਦ ਨਹੀਂ ਹੈਗਾ। ਕਹਿੰਦਾ ਕੋਈ ਕਮਾਈਆਂ ਨਹੀਂ, ਸਭ ਕੁਝ ਖਤਮ ਹੈ ਇੱਥੇ। ਪੰਜਾਬ ਵਰਗੀਆਂ ਰੁੱਤਾਂ ਨਹੀਂ ਹੈਗੀਆਂ, ਪੰਜਾਬ ਵਰਗੇ ਮੌਸਮ ਨਹੀਂ ਹੈਗੇ ਬਾਈ। ਸਿੰਘ ਸਰਦਾਰ ਕਹਿੰਦਾ ਆਪਦੇ ਬੱਚਿਆਂ ਨੂੰ ਇੱਧਰ ਰੱਖੋ, ਕੋਈ ਇੱਧਰ ਕਮਾਈਆਂ ਨਹੀਂ ਗੀਆਂ। ਬਹੁਤ ਵਧੀਆ ਲੱਗਿਆ, ਖੇਤਾਂ ਵਿੱਚ ਨਾਲੇ ਕੰਮ ਕਰੀ ਜਾਂਦਾ ਗਾ, ਨਾਲੇ ਸੱਚਾਈ ਬਿਆਨ ਕਰੀ ਜਾਂਦਾ ਗਾ। ਬਹੁਤ ਵਧੀਆ ਲੱਗਿਆ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਤੱਕ ਪਹੁੰਚ ਸਕੇ। ਮਿਲਾਂਗੇ ਬਾਈ ਜੀ ਬਹੁਤ ਛੇਤੀ ਅਗਲੀ ਨਵੀਂ ਵੀਡੀਓ ਦੇ ਨਾਲ।
ਰੋਜੀ ਰੋਟੀ ਖਾਤਰ ਆਏ, ਇੱਥੇ ਡੇਰਾ ਲਾ ਲਿਆ ਏ, ਹੁਣ ਇੱਥੇ ਹੀ ਰਹਿਣਾ ਪੈਣਾ, ਆਪਣਾ ਮਨ ਸਮਝਾ ਲਿਆ ਏ। ਚੰਗੀ ਭਲੀ ਸਰਦਾਰੀ ਛੱਡ ਕੇ ਰੋਲ ਲਈ ਜਿੰਦਗਾਨੀ, ਜਰਮਨ ਦੀ ਧਰਤੀ ਤੇ ਸੰਗਤ ਜੀ ਟੈਨਸ਼ਨ ਤੇ ਪਰੇਸ਼ਾਨੀ। ਬਚਦਾ ਬੁਚਦਾ ਇੱਥੇ ਕੁਝ ਨਹੀਂ, ਇਹ ਜੇਲਾਂ ਨੇ ਮਿੱਠੀਆਂ, ਜਦ ਵੀ ਲੈਟਰ ਬਾਕਸ ਖੋਲੋ ਥੱਬਾ ਨਿਕਲਣ ਚਿੱਠੀਆਂ। ਇੰਨੀਆਂ ਸਾਰੀਆਂ ਚਿੱਠੀਆਂ ਤੱਕ ਕੇ ਹੋਵੇ ਬਹੁਤ ਹੈਰਾਨੀ, ਜਰਮਨ ਦੀ ਧਰਤੀ ਤੇ ਸੰਗਤ ਜੀ ਟੈਨਸ਼ਨ ਤੇ ਪਰੇਸ਼ਾਨੀ।